ਸਾਡੇ ਇੱਕ ਮਿੱਤਰ ਨੇ, ਉਹਨਾਂ ਦਾ ਮਾਮਾ ਉਹ ਮਾਲਟਨ ਦੇ ਵਿੱਚ ਉਹ ਰਹਿੰਦੇ ਸੀ ਔਰ ਉਹਨਾਂ ਨੇ ਵੈਸਟਵੁੱਡ ਮਾਲ ਵਾਲੇ ਠੇਕੇ ਤੋਂ ਪੀ ਕੇ ਆਉਣੀ ਤੇ ਉੱਥੋਂ ਤੱਕ ਉਹਨਾਂ ਦੇ ਘਰ ਤੋਂ ਤਕਰੀਬਨ ਪੰਜਾਹ ਕੁ ਮੀਟਰ ਦੂਰ ਤੱਕ ਨਾ ਲਗਾਤਾਰ ਹੀ ਫੈਂਸ ਆਉਂਦੀ ਸੀ। ਉਹ ਫੈਂਸ ਫੜ ਕੇ ਤੁਰੇ ਆਉਣਾ ਉਹਨੇ ਤੇ ਜਿੱਥੇ ਫੈਂਸ ਮੁੱਕ ਜਾਣੀ ਉੱਥੇ ਡਿੱਗ ਪੈਣਾ ਤੇ ਕੋਈ ਪੁਲਸੀਆ ਲੰਘਣਾ। ਗੱਲ ਕੀ, ਪੁਲਿਸ ਵਾਲੇ ਉਹਦੇ ਵਾਕਫ ਹੋ ਗਿਆ ਸੀ। ਬਾਅਦ ਦੇ ਵਿੱਚ ਉਹ ਆਈਡੀ ਵੀ ਨਹੀਂ ਦੇਖਦੇ ਹੁੰਦੇ ਸੀ। ਜਦੋਂ ਉੱਥੇ ਉਹ ਡਿੱਗੇ ਆ ਜੀ, ਉਹਨੂੰ ਕਹਿੰਦੇ ਸੀ ਬੱਚ ਬੈਠ, ਉਹ ਘਰ ਛੱਡ ਆਉਂਦੇ ਹੁੰਦੇ ਸੀ। ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਇੱਦਾਂ ਦਾ ਕਾਂਡ ਹੁੰਦਾ ਹੁੰਦਾ ਸੀ। ਗੱਲ ਕੀ ਕਿ ਪੁਲਿਸ ਬਹੁਤ ਲੀਨੀਅੰਟ ਸੀ। ਫਿਰ ਹੌਲੀ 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 ਸਾਡੀਆਂ ਕਰਤੂਤਾਂ ਜਿਹੜੀਆਂ ਸੀਗੀਆਂ ਉਹ ਇੱਥੋਂ ਦੇ ਕਾਨੂੰਨ ਦੇ ਆੜੇ ਆਉਣ ਲੱਗ ਪਈਆਂ ਤੇ ਪੁਲਿਸ ਜਿਹੜੀ ਹੈ ਜੀ ਉਹ ਸਖਤ ਹੋਣ ਲੱਗ ਪਈ। ਹੁਣ ਪਿਛਲੇ ਪੰਜਾਂ ਸੱਤਾਂ ਸਾਲਾਂ ਤੋਂ ਸਾਡੀ ਨਵੀਂ ਪਨੀਰੀ ਨੇ ਆ ਕੇ ਜਿਹੋ ਜਿਹਾ ਮਾਹੌਲ ਛੇੜਿਆ, ਉੱਥੇ ਆਮ ਲੋਕੀ ਇਹ ਜੁਮਲੇ ਵਰਤਦੇ ਨੇ ਕਿ ਭਾਈ ਇਹਨਾਂ ਨੂੰ ਤੇ ਇੰਡੀਆ ਵਾਲੀ, ਪੰਜਾਬ ਵਾਲੀ ਪੁਲਿਸ ਚਾਹੀਦੀ ਹੈ। ਤੇ ਇਹ ਉੱਥੋਂ ਜਿਹੜੇ ਆ ਜੀ ਉਹ ਇਸ ਢੰਗ ਨਾਲ ਗਿੱਝੇ ਆ ਵੀ ਛਿੱਤਰ ਤੋਂ ਬਗੈਰ ਇਹ ਮੰਨ ਹੀ ਨਹੀਂ ਸਕਦੇ। ਇੱਥੇ ਤਾਂ ਇੰਟਰੋਗੇਸ਼ਨ ਕਰਨ ਦਾ ਵੀ ਤਰੀਕਾ ਬੜਾ ਵੱਖਰਾ। ਜੇ ਤੁਸੀਂ ਕੋਈ ਗੁਨਾਹ ਕੀਤਾ ਤੁਹਾਨੂੰ ਵੀ ਸਾਹਮਣੇ ਕੁਰਸੀ ਤੇ ਬਿਠਾ ਕੇ ਦੂਜੇ ਪਾਸੇ ਉਹ ਆਪਣੇ ਢੰਗ ਨਾਲ ਸਵਾਲਾਂ ਸਵਾਲ ਕਰਦੇ ਨੇ। ਜਿਹੜਾ ਸਾਡੇ ਵਾਲਾ ਪਾਸਾ ਵੀ ਜੇ ਹੁਣ ਮੰਨ ਲਓ ਕਿ ਛੇ ਸਵਾ ਛੇ ਫੁੱਟ ਦਾ ਜਵਾਨ ਜਦੋਂ ਬਾਹਾਂ ਤਾਂਹ ਨੂੰ ਚੱਕਦਾ ਤੇ ਅੱਠ ਸਾਢੇ ਅੱਠ ਫੁੱਟ ਬਣ ਜਾਂਦਾ, ਉਹਦੇ ਹੱਥ ਦੇ ਵਿੱਚ ਫਿਰ ਉੱਪਰ ਦੇਖ ਲਓ ਪਟਾ, ਤੇ ਜਦੋਂ ਦਸ ਫੁੱਟ ਤੋਂ ਪਟਾ ਆ ਕੇ ਠਾਹ ਕਰਦਾ ਪਿਛਵਾੜੇ ਤੇ ਵੱਜਣਾ ਤੇ ਬੰਦਾ ਫੁੱਟ ਡੇਢ ਫੁੱਟ ਜਿਹੜਾ ਸੀ ਉਹ ਤਾਂਹ ਨੂੰ ਬੁੜਕਦਾ ਸੀ। ਫਿਰ ਕਹ ਲਓ ਵੀ ਬਟਰ ਬਟਰ ਸਾਰਾ ਕੁਝ ਬਕਦਾ ਸੀ ਕਿ ਭਾਈ ਮੈਂ ਕੀ ਕੀ ਕੀਤਾ। ਹੁਣ ਇੱਥੇ ਉਹਨਾਂ ਲੋਕਾਂ ਨੂੰ ਆ ਕੇ ਤੇ ਕੰਮ ਹੀ ਬੜਾ ਸੌਖਾ ਲੱਗਾ ਵੀ ਇੱਥੇ ਵੀ ਛਿੱਤਰ ਮਾਰਦੇ ਆ। ਫਿਰ ਰੇਡੀਓ ਪ੍ਰੋਗਰਾਮਾਂ ਦੇ ਉੱਪਰ ਕਾਲਾਂ ਹੋਣ ਲੱਗੀਆਂ ਕਿ ਇਹਨਾਂ ਨੂੰ ਇੰਡੀਆ ਵਾਲੀ ਜਾਂ ਫਿਰ ਪੰਜਾਬ ਪੁਲਿਸ ਵਾਲੀ ਟਰੀਟਮੈਂਟ ਦਿਓਗੇ ਤਾਂ ਇਹਨਾਂ ਲੋਕਾਂ ਨੇ ਸੂਟ ਪਾਉਣਾ। ਮੈਂ ਇਹ ਗੱਲ ਕਿਉਂ ਕਰ ਰਿਹਾ, ਜਿੱਦਣ ਅਸੀਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਉਦੋਂ ਤਿੰਨ ਕੁ ਦਿਨ ਪਹਿਲਾਂ ਸਰੀ ਦੇ ਵਿੱਚ ਐਕਸਟੋਰਸ਼ਨ ਵਾਲੇ ਗੁੰਡੇ ਜਿਹੜੇ ਫੜੇ ਆ, ਤਿੰਨ ਪੰਜਾਬੀ, ਤਿੰਨੇ ਜੂੜਿਆਂ ਵਾਲੇ। ਵੈਸੇ ਬਹੁਤ ਹੋਰ ਜਿਹੜੇ ਨੇ ਜੂੜਿਆਂ ਵਾਲੇ ਤੇ ਬਗੈਰ ਜੂੜਿਆਂ ਵਾਲੇ ਸਿੱਖ ਪਰਿਵਾਰਾਂ ਨਾਲ, ਪੰਜਾਬੀ ਪਰਿਵਾਰਾਂ ਨਾਲ ਜਾਂ ਫਿਰ ਭਾਰਤੀ ਪਰਿਵਾਰਾਂ ਨਾਲ ਸੰਬੰਧਿਤ ਇਹਨਾਂ ਦਿਨਾਂ ਦੇ ਵਿੱਚ ਇਸ ਧੰਦੇ ਦੇ ਵਿੱਚ ਨੇ, ਜਿਹੜੇ ਅਮੀਰਾਂ ਨੂੰ ਫੋਨ ਕਰਦੇ ਨੇ ਕਿ ਭਾਈ ਇੰਨੇ ਮਿਲੀਅਨ ਡਾਲਰ ਦੇ ਦਿਓ, ਇੰਨੇ ਲੱਖ ਡਾਲਰ ਦੇ ਦਿਓ, ਅਸੀਂ ਤੁਹਾਨੂੰ ਪ੍ਰੋਟੈਕਟ ਕਰਾਂਗੇ। ਤੇ ਪ੍ਰੋਟੈਕਟ ਕਿਹਤੋਂ ਕਰਨਾ? ਆਪਣੇ ਆਪ ਤੋਂ ਹੀ। ਬਹੁਤੇ ਬੀਬੇ ਇਹੋ ਜਿਹੇ ਨੇ ਕਿ ਭਾਈ ਉਹ ਲੋਕਾਂ ਨੂੰ ਲੁੱਟਦੇ ਵੀ ਨੇ ਤੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹਦੇ ਉੱਪਰ ਪਰਸਨਲਾਈਜ਼ ਪਲੇਟਾਂ ਲਾ ਕੇ ਤੇ ਬੜੀ ਸ਼ੌਂਕ ਦੇ ਨਾਲ, ਫਖਰ ਦੇ ਨਾਲ ਪਾਉਂਦੇ ਨੇ।
ਇਹ ਵੀਹਾਂ ਵੀਹਾਂ ਇੱਕੀਆਂ ਇੱਕੀਆਂ ਸਾਲਾਂ ਦੇ ਜਵਾਕ ਨੇ ਜਿਹੜੇ ਇੱਥੇ ਪੜ੍ਹਨ ਆਏ ਸਨ। ਗੋਲੀਆਂ ਚਲਾ ਕੇ ਭੱਜੇ, ਪੁਲਿਸ ਨੇ ਮਗਰ ਜਾ ਕੇ ਫੜ ਲਏ। ਤੇ ਜਿਹੜੀਆਂ ਹੁਣ ਫੋਟੋਆਂ ਸ਼ੇਅਰ ਕੀਤੀਆਂ ਨੇ, ਅੱਖਾਂ ਸੁੱਜੀਆਂ, ਉਹਨਾਂ ਮਾਰ ਮਾਰ ਕੇ ਚਪੇੜਾਂ ਮਾਰ ਮਾਰ ਕੇ ਘਸੁੰਨ ਮੂੰਹ ਇਹੋ ਜਿਹੇ ਕੀਤੇ ਆ ਵੀ ਕਹਿਣ ਦੀ ਗੱਲ। ਤੇ ਜਦੋਂ ਸਰੀ ਦੀ ਪੁਲਿਸ ਨੂੰ ਪੁੱਛਿਆ ਗਿਆ ਵੀ ਇਹ ਕਿਵੇਂ ਹੋਇਆ, ਉਹ ਕਹਿੰਦੇ ਵੀ ਇਹ ਗੱਲ ਮੰਨ ਨਹੀਂ ਸੀ ਰਹੇ। ਗੱਲ ਕੀ ਕਿ ਅਸੀਂ ਇੱਥੋਂ ਵਾਲੀ ਪੁਲਿਸ ਨੂੰ ਵੀ ਸਮਝਾਤਾ ਕਿ ਸਾਡੇ ਲੋਕ ਜਿਹੜੇ ਆ ਜੀ ਛਿੱਤਰ ਦੇ ਯਾਰ ਆ, ਉਹ ਵੀ ਹੁਣ ਗੋਡਾ ਫੇਰਨ ਲੱਗ ਪਏ ਨੇ।